ਪਿਆਰੇ ਦਰਸ਼ਕੋ, ਕੁਝ ਦਿਨ ਪਹਿਲਾਂ ਹੀ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿਸ ਵਿੱਚ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਵਿੱਚ ਉਤਾਰੇ ਗਏ ਉਮੀਦਵਾਰ ਨੂੰ ਸਵਾਗਤ ਕਰਨ ਲਈ, ਜਿੱਤੇ ਹੋਏ ਉਮੀਦਵਾਰਾਂ ਨੂੰ ਮਤਲਬ ਸਵਾਗਤ ਕਰਨ ਲਈ ਅਤੇ ਜਿਨ੍ਹਾਂ ਉਮੀਦਵਾਰਾਂ ਨੇ ਭਾਗ ਲਿਆ ਪਰੰਤੂ ਉਹ ਚੋਣ ਹਾਰ ਗਏ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਪਿੰਡ ਨਾਰੀਕੇ ਵਿਖੇ ਸੀਨੀਅਰ ਕਾਂਗਰਸੀ ਆਗੂ ਰੂਬਲ ਨਾਰੀਕੇ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਅਤੇ ਹਲਕਾ ਅਮਰਗੜ੍ਹ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਸਰਦਾਰ ਸਮਿਤ ਸਿੰਘ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਜ਼ਿਲ੍ਹਾ ਕਾਂਗਰਸ ਕਮੇਟੀ ਮਲੇਰਕੋਟਲਾ ਦੇ ਪ੍ਰਧਾਨ ਮਹੰਤ ਜਸਪਾਲ ਦਾਸ, ਨਿਰਮਲਜੀਤ ਸਿੰਘ ਸੰਗਾਲੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮਲੇਰਕੋਟਲਾ, ਬਲਾਕ ਸੰਮਤੀ ਮੈਂਬਰ ਗੁਰਮੀਤ ਸਿੰਘ ਨਾਰੀਕੇ, ਸ੍ਰੀਮਤੀ ਸੁਖਜੀਤ ਕੌਰ ਪਤਨੀ ਹਰਪ੍ਰੀਤ ਸਿੰਘ ਫੌਜੀ ਭੱਟੀਆਂ ਅਤੇ ਕਾਂਗਰਸ ਪਾਰਟੀ ਦੇ ਐਸਸੀ ਵਿਭਾਗ ਦੇ ਜ਼ਿਲ੍ਹਾ chairman Gurpreet Singh Baba, Swaranjit Singh Panesar M D Dashmesh mechanical works and ਅਤੇ land force agricultural group, Rupinder Singh Pindu block Congress ਪ੍ਰਧਾਨ ਅਹਿਮਦਗੜ੍ਹ। ਇਸ ਤੋਂ ਇਲਾਵਾ ਮਹਿਲਾ ਕਾਂਗਰਸ ਦੀ ਬਲਾਕ ਪ੍ਰਧਾਨ ਸ੍ਰੀਮਤੀ ਕੁਲਵੰਤ ਕੌਰ ਉੱਪਲਖੇੜੀ, ਮਹਿਲਾ ਕਾਂਗਰਸ ਬਲਾਕ ਅਹਿਮਦਗੜ੍ਹ ਦੀ ਪ੍ਰਧਾਨ ਪਰਮਜੀਤ ਕੌਰ ਰਾਣੀ, ਸ੍ਰੀਮਤੀ ਹੱਸੋ ਬੇਗਮ, ਜਸਵੀਰ ਸਿੰਘ ਸਲੇਮਪੁਰ, ਸਰਾਜਦੀਨ ਸਰੌਦ, ਸਰਪੰਚ ਲਾਭ ਸਿੰਘ ਬਨਭੌਰਾ। ਇਸ ਤੋਂ ਇਲਾਵਾ ਸੀਨੀਅਰ ਕਾਂਗਰਸੀ ਆਗੂ ਪਲਵਿੰਦਰ ਸਿੰਘ ਚੰਨਾ, ਗੁਰਪ੍ਰੀਤ ਸਿੰਘ ਸਰੌਦ, ਬਲਵਿੰਦਰ ਸਿੰਘ ਮੰਨਵੀ, ਚੇਤਨ ਸਿੰਘ ਚੌਂਦਾ, ਯੂਥ ਕਾਂਗਰਸ ਆਗੂ ਪ੍ਰਿੰਸ ਜੋਸ਼ੀ ਅਮਰਗੜ੍ਹ, ਚੇਅਰਮੈਨ ਨਿਰਭੈ ਸਿੰਘ ਕਾਕਾ ਨੱਥੂ ਮਾਜਰਾ, ਗੁਰਦੇਵ ਸਿੰਘ ਫੌਜੀ ਬਨਭੌਰਾ, ਸਰਪੰਚ ਅੰਮ੍ਰਿਤਪਾਲ ਸਿੰਘ ਮੋਹਾਲਾ, ਯੂਥ ਆਗੂ ਜਸਵਿੰਦਰ ਸਿੰਘ ਜੱਸੀ ਚੀਮਾ ਅਤੇ ਬਲਜਿੰਦਰ ਸਿੰਘ ਦੌਲਤਪੁਰ, ਸਾਬਕਾ ਸਰਪੰਚ ਜੋਰਾ ਸਿੰਘ ਗੀਗਾ ਮਾਜਰਾ ਅਤੇ ਹੋਰ ਵੱਡੀ ਗਿਣਤੀ ਜਿਹੜੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸੀਗੇ, ਮਹਿਲਾ ਅਤੇ ਪੁਰਸ਼ ਜੇ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਇਸ ਮੌਕੇ ਡਾਕਟਰ ਅਮਰ ਸਿੰਘ ਨੇ ਕੀ ਕਿਹਾ, ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨਾਲ। ਮੈਂ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਵਿਸ਼ੇਸ਼ ਰਿਪੋਰਟ।
ਡਾਕਟਰ ਅਮਰ ਸਿੰਘ ਜੀ ਡਾਕਟਰ ਅਮਰ ਸਿੰਘ ਜੀ ਡਾਕਟਰ ਅਮਰ ਸਿੰਘ ਜੀ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਓਕੇ।
ਜਿਹੜੇ ਜਿੱਤ ਗਏ, ਜਿਹੜੇ ਨਹੀਂ ਜਿੱਤੇ, ਜਿਹੜਾ ਤੁਸੀਂ ਪਿੰਡ 'ਚ ਵਾਅਦਾ ਕਰ ਲਿਆ ਜਿੰਨੇ ਲੱਖ ਦਾ ਵੀ, ਉਹ ਡਾਕਟਰ ਅਮਰ ਸਿੰਘ ਦੀ ਜ਼ਿੰਮੇਵਾਰੀ ਆ, ਮੈਂ ਉਹ ਪੈਸੇ ਦਊਂਗਾ। ਤੁਹਾਡਾ ਝੰਡਾ ਉੱਥੇ ਝੁੱਲੂਗਾ ਜਿੰਨੇ ਸਾਡੇ ਕੈਂਡੀਡੇਟ ਸੀ।
ਬਿਲਕੁਲ ਤੁਸੀਂ ਕਾਇਮ ਰਹਿਣਾ ਔਰ ਚੈਲੰਜ ਕਰਨਾ ਸਰਕਾਰ ਵਾਲਿਆਂ ਨੂੰ ਕਿ ਮੈਂ ਤਾਂ ਪਿੰਡ ਨੂੰ ਇੰਨੇ ਪੈਸੇ ਲਿਆ ਕੇ ਦੇ ਰਿਹਾ, ਤੂੰ ਕਿੰਨੇ ਲਿਆ ਕੇ ਦੇ ਰਿਹਾ ਉਹਨਾਂ ਦੇ ਕੈਂਡੀਡੇਟ ਨੂੰ? ਕਿਉਂ ਕਿਉਂ ਜੀ ਕਿ ਭਾਈ ਅਸੀਂ ਤਾਂ ਇੰਨੇ ਦੇ ਰਹੇ ਹਾਂ, ਤੂੰ ਕਿੰਨੇ ਲਿਆ ਰਿਹਾ? ਮੁਕਾਬਲਾ ਕਰਿਓ, ਜੇ ਕਿਤੇ ਉਹ ਦਿੰਦੇ ਆ, ਜਿੰਨੇ ਉਹ ਦੇਣਗੇ ਉਦੋਂ ਆਪਾਂ ਡਬਲ ਦੇ ਦਿਆਂਗੇ, ਤੁਸੀਂ ਫਿਕਰ ਨਾ ਕਰਿਓ। ਇਹਨਾਂ ਨੂੰ ਭਜਾਉਣਾ ਵੈਸੇ ਲੋਕਾਂ ਨੇ ਮਨ ਬਣਾਇਆ ਹੋਇਆ ਇਹਨਾਂ ਨੂੰ ਭਜਾਉਣ ਦਾ। ਇੰਨਾ ਕੁਝ ਕਰਕੇ ਵੀ ਉਹਨਾਂ ਦੀ ਹਾਲਤ ਕੀ ਆ? ਪੰਜਾਬ 'ਚ ਹਾਲਤ ਬਣੇ ਹੋਏ ਆ, ਤੁਸੀਂ ਫਿਕਰ ਨਾ ਕਰੋ, ਪੰਜਾਬ 'ਚ ਆਪਣੀ ਹੋਈ ਸਰਕਾਰ ਬਣਨੀ ਆ। ਇੱਥੋਂ ਵੀ ਕਾਂਗਰਸ ਦਾ ਐਮਐਲਏ ਜਿੱਤੂਗਾ, ਇਹ ਮੈਨੂੰ ਪੂਰਾ ਯਕੀਨ ਆ, ਤੁਹਾਨੂੰ ਵੀ ਯਕੀਨ ਕਿਉਂ ਹੈ ਕਿ ਨਹੀਂ ਹੈ? ਅਰੇ ਇਹਨਾਂ ਨੂੰ ਤਾਂ ਕਿਸੇ ਨੇ ਪਿੰਡ 'ਚ ਨਹੀਂ ਵੜਨ ਦੇਣਾ, ਲੋਕਾਂ ਨੇ ਇਹਨਾਂ ਨੂੰ ਚਾਹ ਨਹੀਂ ਬਣਾ ਕਰਨੀ ਜਿਵੇਂ ਦੇ ਕੰਮ ਇਹਨਾਂ ਨੇ ਕੀਤੇ, ਤੇ ਉਹਦਾ ਨਾ ਤੁਸੀਂ ਫਿਕਰ ਕਰੋ। ਔਰ ਮੈਂ ਮਾਫੀ ਚਾਹੁੰਦਾ ਕਿ ਪਾਰਲੀਮੈਂਟ ਚੱਲ ਰਹੀ ਸੀ, ਸਾਡਾ ਉੱਥੇ ਰਗੜਾ ਝਗੜਾ ਬੀਜੇਪੀ ਨਾਲ ਬਹੁਤ ਜ਼ਿਆਦਾ ਮੋਦੀ ਹੋਣਾ ਨਾਲ, ਤੇ ਉਹ ਸਾਡੇ ਤੋਂ ਬਹੁਤ ਸਖਤ ਹਦਾਇਤਾਂ ਸੀ ਕਿ ਤੁਸੀਂ ਪਾਰਲੀਮੈਂਟ ਛੱਡ ਨਹੀਂ ਸਕਦੇ, ਤਾਂ ਹੀ ਕੋਈ MP ਨਹੀਂ ਆਇਆ, ਸਾਰੇ MP ਉੱਥੇ ਬੈਠੇ ਸੀ। ਮੈਂ ਆਪਣੇ ਮੁੰਡੇ ਦੇ ਹਲਕੇ 'ਚ ਨਹੀਂ ਗਿਆ, ਰਾਏਕੋਟ ਤੋਂ ਮੇਰਾ ਮੁੰਡਾ ਹੀ ਲੜਦਾ ਨਾ, ਤੇ ਮੈਂ ਨਹੀਂ ਉੱਥੇ ਗਿਆ। ਜੇ ਆਉਂਦਾ ਤਾਂ ਫਿਰ ਸਭ ਜਗ੍ਹਾ ਆਉਂਦਾ, ਤੇ ਟਾਈਮ ਹੀ ਨਹੀਂ ਸੀ ਹੈਗਾ। ਪਰ ਤੁਸੀਂ ਬਹੁਤ ਬਹਾਦਰ ਹੋ ਭਾਈ, ਬਹੁਤ ਮੈਨੂੰ ਖੁਸ਼ੀ ਹੋਈ ਅਮਰਗੜ੍ਹ ਵਾਲਿਓ, ਤੁਸੀਂ ਕਮਾਲ ਕਰਤੀ, ਇਹ ਇਤਿਹਾਸ ਬਣਾਤਾ, ਮੈਂ ਤੁਹਾਨੂੰ ਦੱਸ ਰਿਹਾ ਤੁਸੀਂ। ਔਰ ਮੈਨੂੰ ਰਿਪੋਰਟ ਮਿਲੀ ਆ, ਹੁਣ ਮੈਂ ਕੈਂਡੀਡੇਟ ਨਾਲ ਮੀਟਿੰਗ ਅੱਜ ਕਰੂੰਗਾ ਕਿ ਕੁਝ ਲੋਕਾਂ ਨੇ ਪਾਰਟੀ ਨਾਲ ਧੋਖਾ ਕੀਤਾ। ਮੈਂ ਸਾਰੀਆਂ ਗੱਲਾਂ ਸੁਣੂੰਗਾ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਬਿਲਕੁਲ ਇਸ ਤਰ੍ਹਾਂ ਦਾ ਅਸੀਂ ਇਜਾਜ਼ਤ ਨਹੀਂ ਦੇਣੀ ਕਿ ਕਾਂਗਰਸ ਦਾ ਨਾਂ ਰੱਖੇ ਔਰ ਪਾਰਟੀ ਦੇ ਖਿਲਾਫ ਕੰਮ ਕਰਨ। ਜੇ ਉਹਨਾਂ ਨੇ ਪਾਰਟੀ ਛੱਡਣੀ, ਅਸੀਂ ਚਾਹੁੰਦੇ ਤਾਂ ਨਹੀਂ ਹੈਗੇ, ਪਰ ਜੇ ਉਹ ਛੱਡਣੀ ਚਾਹੁੰਦੇ ਤਾਂ ਛੱਡ ਦੇਣ, ਸਾਡੇ ਨਾਲ ਧੋਖਾ ਨਾ ਕਰਨ। ਅਸੀਂ ਇਹੋ ਜਿਹੇ ਪਾਰਟੀ ਦੇ, ਸਾਨੂੰ ਲੋਕਾਂ ਦੀ ਜ਼ਰੂਰਤ ਨਹੀਂ ਆ ਜਿਹੜੇ ਦੋਵੇਂ ਪਾਸੇ ਰੱਖਦੇ ਹੁਣ। ਭਾਈ ਇੱਕ ਪਾਸੇ ਰੱਖੋ, ਕਾਂਗਰਸ ਨਾਲ ਤਾਂ ਕਾਂਗਰਸ ਹੈ, ਜੇ ਕਿਸੇ ਦੂਸਰੇ ਨਾਲ ਤਾਂ ਕੋਈ ਗੱਲ ਨਹੀਂ। ਇਹ ਤਾਂ ਪ੍ਰਜਾਤੰਤਰ ਹੈ, ਡੈਮੋਕ੍ਰੇਸੀ ਆ। ਅਗਰ ਮਨ 'ਚ ਕੋਈ ਹੋਰ ਗੱਲ ਆ ਤਾਂ ਉਹ ਕਰੋ, ਕੋਈ ਗੱਲ ਨਹੀਂ ਆ, ਕਿਉਂਕਿ ਗਿਲਾ ਥੋੜੀ ਆਪਾਂ ਕਰ ਸਕਦੇ ਹਾਂ। ਜੇ ਕੋਈ ਅਕਾਲੀ ਦਲ 'ਚ ਜਾਣਾ ਚਾਹੁੰਦਾ ਤੇ ਉਹਦੇ ਜਾਵੇ, ਕਿਉਂ ਜੀ? ਕੋਈ ਆਮ ਪਾਰਟੀ ਜਾਣਾ ਉਹਦੇ ਜਾਵੇ, ਪਰ ਪਾਰਟੀ ਦੇ ਅੰਦਰ ਰਹਿ ਕੇ ਇਜਾਜ਼ਤ ਨਹੀਂ ਹੈਗੀ। ਇਹ ਪਾਰਟੀ ਹਾਈ ਕਮਾਂਡ ਨਾਲ ਗੱਲ ਕਰਕੇ ਫਿਰ ਜੋ ਗੱਲ ਬਣੂਗੀ ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਵਾਂਗੇ। ਇਹ ਅਸੀਂ ਇਜਾਜ਼ਤ ਨਹੀਂ ਦੇਣੀ, ਨਹੀਂ ਤਾਂ ਤੁਸੀਂ ਵਿਧਾਨ ਸਭਾ 'ਚ ਵੀ ਐਵੇਂ ਹੀ ਕਰੋਗੇ, ਕਿਉਂ ਜੀ? ਇਹ ਕੰਮ ਨਹੀਂ ਚੱਲ ਸਕਦਾ।
ਔਰ ਮੇਰਾ ਵਾਅਦਾ ਵਾ, ਜਿੰਨੇ ਕੈਂਡੀਡੇਟ ਹੈ, ਹੱਥ ਖੜੇ ਕਰੋ, ਕੌਣ ਕੌਣ ਕੈਂਡੀਡੇਟ ਆ ਜਿਹੜੇ ਹਾਰੇ ਭਾਵੇਂ ਜਿੱਤੇ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਬਹਾਦਰ ਹੋ, ਸਲੂਟ ਆ ਮੇਰਾ ਤੁਹਾਨੂੰ। ਤੁਸੀਂ ਜਿਹੜਾ ਇਲੈਕਸ਼ਨ ਲੜੇ ਹੋ, ਜੋ ਤੁਸੀਂ ਉੱਥੇ ਵਾਅਦਾ ਕਰਤਾ, ਉਹ ਮੇਰਾ ਵਾਅਦਾ, ਲਿਸਟ ਬਣਾ ਕੇ ਦੇ ਦਿਓ ਭਾਈ।
ਅੱਜ ਆਇਆ ਸੀ ਕਿਉਂਕਿ ਦੇਖੋ, ਜਦੋਂ ਇਹ ਇਲੈਕਸ਼ਨ ਹੋਈ ਆ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੇ, ਉਦੋਂ ਪਾਰਲੀਮੈਂਟ ਚੱਲ ਰਹੀ ਸੀ, ਮੈਂ ਆ ਨਹੀਂ ਸੀ ਸਕਿਆ। ਔਰ ਅਮਰਗੜ੍ਹ ਹਲਕੇ ਦਾ ਜਿਹੜੇ ਰਿਜ਼ਲਟ ਨੇ, ਉਹ ਮੇਰੇ ਹਿਸਾਬ ਨਾਲ ਠੀਕ ਠਾਕ ਨੇ। ਕੁਝ ਸਾਡੇ 'ਚ ਇੱਥੇ ਕੁਝ ਹੋਰ ਵੀ ਬਹੁਤ ਸਾਰੀਆਂ ਗੱਲਾਂ, ਔਰ ਮੇਰਾ ਫਰਜ਼ ਬਣਦਾ ਹੈ ਐਜ਼ MP ਕਿ ਮੈਂ ਆਪਣੇ ਸਾਰੇ ਵਰਕਰਾਂ, ਲੀਡਰਾਂ ਨੂੰ ਮਿਲਾਂ, ਸਭ ਨੂੰ ਜਿਹੜੇ ਜਿੱਤੇ ਉਹਨਾਂ ਨੂੰ ਵਧਾਈ ਦੇਵਾਂ, ਜਿਹੜੇ ਹਾਰ ਗਏ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਕਰਾਂ ਉਹਨਾਂ ਦੀ, ਔਰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਗਲੇ ਵਿਧਾਨ ਸਭਾ 'ਚ ਅਸੀਂ ਕਿਵੇਂ ਜਾਣਾ, ਕੀ ਕੁਝ ਕਰਨਾ, ਸਾਡੀ ਕੋਈ ਗਲਤੀ ਰਹੀ ਆ, ਸਾਡੀ ਕੋਈ ਕੋਈ ਕਮੀ ਪੇਸ਼ੀ ਰਹਿ ਗਈ ਆ, ਜਾਂ ਜੋ ਕੁਝ ਵੀ ਰਹਿ ਗਿਆ, ਉਹ ਵੀ ਸਾਰਿਆਂ ਤੋਂ ਸੁਣੂੰਗਾ। ਉਸ ਕਰਕੇ ਮੈਂ ਆਇਆ।
ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਵਿਧਾਨ ਸਭਾ 'ਚ?
ਵਿਧਾਨ ਸਭਾ ਦੀਆਂ ਤਿਆਰੀਆਂ ਹੁਣ ਬਸ ਉਸੇ ਕੰਮ 'ਚ ਹੀ ਆ। ਆ ਵਿੱਚ ਇਲੈਕਸ਼ਨ ਆ ਗਿਆ, ਹੁਣ ਬਸ ਉਸੇ ਕੰਮ ਤੇ ਹੈ ਜੀ, ਹੁਣ ਦਿਨ ਰਾਤ ਉਸੇ ਕੰਮ ਤੇ ਕਰਾਂਗੇ।
ਅ, ਸਰ, ਮੁੱਖ ਮੰਤਰੀ ਲਈ ਤੁਹਾਡਾ ਜਿਹੜਾ ਨਾਮ ਆ ਉਹ ਚੱਲ ਰਿਹਾ, ਕੀ ਕਹਿਣਾ ਚਾਹੋ?
ਦੇਖੋ, ਇਹੋ ਜਿਹੀਆਂ ਗੱਲਾਂ ਮੈਂ ਪਾਰਟੀ ਦੇ ਫੋਰਮ ਤੇ, ਦੇਖੋ, ਜਿਹੜੀ ਪਾਰਟੀ ਦੇ ਅੰਦਰ ਦੀ ਗੱਲ ਆ, ਉਹ ਕਦੇ ਵੀ ਮੈਂ ਬਾਹਰ ਨਹੀਂ ਕਰਦਾ। ਇਹ ਸਾਡੀ ਪਾਰਟੀ ਦਾ ਇੰਟਰਨਲ ਮੈਟਰ ਆ, ਹਾਈ ਕਮਾਂਡ ਦਾ ਮੈਟਰ ਆ। ਅਸੀਂ ਕੌਣ ਹੁੰਨੇ ਆ ਉਹਨਾਂ ਗੱਲਾਂ ਤੇ ਕੋਈ ਗੱਲ ਕਰਨ ਵਾਲਾ?
ਤੇ ਵਰਕਰਾਂ ਤੇ ਆਗੂਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ, ਮੈਂ ਮੈਸੇਜ ਦਵਾਂਗੇ ਕਿ ਕਮਰ ਕੱਸੋ, ਘਰ ਘਰ ਜਾਓ ਲੋਕਾਂ ਨੂੰ ਔਰ ਮੈਨੂੰ ਵੀ ਲੈ ਕੇ ਜਾਓ, ਔਰ ਅਮਰਗੜ੍ਹ ਵਿਧਾਨ ਸਭਾ ਅਸੀਂ ਜਿੱਤਣੀ ਆ ਬਹੁਤ ਵੱਡੇ ਮਾਰਜਨ ਨਾਲ।
ਸਰਕਾਰ ਨੂੰ ਲੈ ਕੇ ਕੀ ਦੇਖਦੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਾਰਗੁਜ਼ਾਰੀ ਨੂੰ ਦੇਖ ਕੇ ਕਿਵੇਂ ਦੇਖਦੇ?
ਇਹ ਤੁਹਾਨੂੰ ਲੱਗਦਾ ਸਰਕਾਰ ਹੈਗੀ ਆ? ਇਹਦਾ ਮਜ਼ਾਕ ਹੋ ਗਿਆ। ਕਿਉਂ ਜੀ? ਜਿਵੇਂ ਉਹ ਮਜ਼ਾਕ ਕਰਦੇ ਸੀ, ਉਵੇਂ ਦੀ ਸਰਕਾਰ ਹੈ।
ਪੱਤਰਕਾਰਾਂ ਤੇ
ਤੁਸੀਂ ਦੱਸੋ, ਪੱਤਰਕਾਰਾਂ ਦੇ ਜਿਹੜੀ ਹਾਲਤ ਕੀਤੀ ਆ, ਹੁਣ ਤੁਸੀਂ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਕੱਲ ਨੂੰ ਸਾਡੀ ਸਰਕਾਰ ਬਣ ਜੇ, ਮੈਂ ਯਾਦ ਰੱਖਾਂ ਕਿ ਆਹ ਸਵਾਲ ਪੁੱਛਦਾ ਸੀ, ਫਿਰ ਉਹਦੇ ਤੇ ਕੇਸ ਹੋਣਾ, ਉਹ ਕੋਈ ਚੰਗੀ ਗੱਲ ਆ? ਦੇਖੋ, ਇਹ ਚੌਥਾ ਸਤੰਭ ਕਹਿੰਦੇ ਆ ਪ੍ਰੈਸ ਨੂੰ। ਪ੍ਰੈਸ ਦਾ ਫਰਜ਼ ਬਣਦਾ ਕਿ ਸਾਡੇ ਤੋਂ ਸਵਾਲ ਪੁੱਛੇ, ਸਾਡੇ ਮੂੰਹ ਤੇ ਸਵਾਲ ਪੁੱਛੇ ਨੇਤਾਵਾਂ ਤੋਂ, ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਇਮਾਨਦਾਰੀ ਨਾਲ ਉਸ ਗੱਲ ਦਾ ਜਵਾਬ ਦਈਏ। ਕਿਉਂ ਜੀ? ਕਿਸ ਬਣਾਉਣ ਦਾ ਨਹੀਂ ਸਾਡਾ ਕਿ ਇਹਦਾ ਮਤਲਬ ਇਹ ਚਾਹੁੰਦੇ ਹੀ ਨਹੀਂ ਆ ਕਿ ਕੋਈ ਵੀ ਜਾਣਕਾਰੀ ਬਾਹਰ ਜਾਵੇ। ਆਪਾਂ ਕੇਂਦਰ ਵਾਲਿਆਂ ਨੂੰ ਕਹਿੰਦੇ ਆ ਕਿ ਮੋਦੀ ਹਮੇਸ਼ਾ ਜ਼ਿਆਦਤੀ ਕਰਦੇ ਆ, ਤੇ ਇਹ ਕਿਹੜਾ ਘੱਟ ਕਰਦੇ ਆ? ਅਸੀਂ ਸ਼ੁਰੂ ਤੋਂ ਕਹਿੰਦੇ ਆ ਕਿ ਬੀਜੇਪੀ ਔਰ ਆਮ ਪਾਰਟੀ ਇਹ ਇਹ ਦੋਵੇਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਇਹਨਾਂ ਦੀ ਜਿਹੜੀ ਵੀ ਵਰਕਿੰਗ ਆ, ਦੋਵਾਂ 'ਚ ਕੋਈ ਫਰਕ ਹੈਗਾ? ਸਾਰਾ ਦਿਨ ਝੂਠ ਬੋਲਣਾ, ਕੰਮ ਨਹੀਂ ਕਰਨਾ, ਪੋਸਟਰ ਲਾਉਣੇ। ਕਿਉਂ ਜੀ, ਇਹੀ ਆ? ਆ ਦੱਸੋ ਤੁਸੀਂ, ਪਿੰਡਾਂ 'ਚ ਕਿਹੜਾ ਕੰਮ ਹੋਇਆ ਜੀ? ਕਿਉਂ ਜੀ, ਹੋਇਆ ਕੋਈ? ਤੇ ਫਿਰ ਹੁਣ ਹੈਗਾ ਪੋਸਟਰ ਚਾਰੇ ਪਾਸੇ ਲੱਗੇ ਆ ਕਿ ਅਸੀਂ ਕ੍ਰਾਂਤੀ ਲਿਆਤੀ।
ਸਰ, ਨਰੇਗਾ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਨਰੇਗਾ ਦਾ ਤਾਂ ਇਹਨਾਂ ਨੇ, ਨਰੇਗਾ ਦੇ ਜਿਹੜੇ ਗਰੀਬ ਮਜ਼ਦੂਰ ਸੀ, ਸਾਡੀਆਂ ਬੀਬੀਆਂ ਜਿਹੜੀਆਂ ਕੰਮ ਕਰਦੀਆਂ ਗਰੀਬ, ਉਹਨਾਂ ਦੇ ਨੇ ਉਹਨਾਂ ਦੇ ਮੂੰਹ ਤੋਂ ਇਹਨਾਂ ਨੇ ਰੋਟੀ ਖੋਈ ਆ।
ਔਰ ਮੋਦੀ ਜੀ ਔਰ ਉਹਨਾਂ ਦੀ ਸਰਕਾਰ ਉਹ ਇੰਨੇ ਨਿਰਦਈ ਨੇ ਕਿ ਜਿਹੜਾ ਉਹਦਾ ਹੱਕ ਸੀ ਪਹਿਲਾਂ ਨਰੇਗਾ 'ਚ ਕੀ ਸੀ ਕਿ ਅਗਰ ਮਜ਼ਦੂਰ ਮਜ਼ਦੂਰੀ ਮੰਗਦਾ, ਉਹ ਹੱਕ ਸੀ ਸਰਕਾਰ ਨੂੰ, ਉਹ ਦੇਣੀ ਪੈਂਦੀ ਸੀ ਸੌ ਦਿਨ ਤੱਕ। ਇਹਨਾਂ ਨੇ ਤਾਂ ਉਹ ਕਾਨੂੰਨ ਹੀ ਖਤਮ ਕਰਤਾ। ਇਹ ਕਹਿੰਦੇ ਅਸੀਂ ਸੱਠ ਚਾਲੀ ਦਾ ਬਜਟ ਰੱਖ ਦਿਆਂਗੇ। ਪਹਿਲਾਂ ਸੌ ਪਰਸੈਂਟ ਕੇਂਦਰ ਦਿੰਦਾ ਸੀ, ਹੁਣ ਸੱਠ ਚਾਲੀ ਰੱਖਤਾ। ਅੱਛਾ, ਆਪਣੇ ਸੂਬੇ 'ਚ ਤਾਂ ਲੋਕ ਰੋਜ਼ ਧਰਨੇ ਚੱਲ ਰਹੇ, ਤਨਖਾਹਾਂ ਨਹੀਂ ਮਿਲ ਰਹੀ ਹੈ, ਡੀਏ ਨਹੀਂ ਮਿਲਦਾ, ਆ ਨਹੀਂ ਮਿਲਦਾ। ਇੱਥੇ ਕਿਹੜਾ ਪ੍ਰੋਗਰਾਮ ਹੁਣ ਚੱਲਣਾ? ਕਿਉਂ ਜੀ? ਜਾਂ ਜਿੱਥੇ ਕਿਤੇ ਇਹ ਚਾਹਣਗੇ ਕਿ ਕਿ ਜਿਹੜੀ ਵਿਧਾਨ ਸਭਾ 'ਚ ਕਿ ਉੱਥੇ ਚਲਾਉਣਾ ਚਲਾ ਦਿਆ ਕਰਨਗੇ। ਉਹ ਤਾਂ ਉਹਦਾ ਪ੍ਰੋਗਰਾਮ ਖਤਮ ਕਰਤਾ ਮੋਦੀ ਜੀ ਨੇ। ਔਰ ਅਸੀਂ ਕਾਂਗਰਸ ਪਾਰਟੀ ਸਾਰੇ ਹਿੰਦੁਸਤਾਨ 'ਚ, ਪੰਜਾਬ 'ਚ ਤਾਂ ਅੱਠ ਤੋਂ ਬਾਰਾਂ ਤੱਕ ਸਾਡਾ ਸਾਡੀਆਂ ਮੀਟਿੰਗਾਂ ਨੇ, ਸਾਰੇ ਪੰਜਾਬ 'ਚ ਸਭ ਜਗ੍ਹਾ ਜਾਵਾਂਗੇ। ਉਹ ਸਾਰੇ ਹਿੰਦੁਸਤਾਨ 'ਚ ਵੀ ਦਸ ਤੋਂ ਲੈ ਕੇ ਪੱਚੀ ਤਰੀਕ ਤੱਕ ਸਾਰੀ ਕਾਂਗਰਸ ਪਾਰਟੀ ਪਿੰਡ ਪਿੰਡ ਜਾ ਕੇ ਮੋਦੀ ਜੀ ਦਾ ਔਰ ਉਹਨਾਂ ਦੀ ਸਰਕਾਰ ਦਾ ਵਿਰੋਧ ਕਰ ਰਹੀ ਆ ਔਰ ਮਜ਼ਦੂਰਾਂ ਨੂੰ ਦੱਸਾਂਗੇ ਕਿ ਕਿਵੇਂ ਤੁਹਾਡਾ ਹੱਕ ਖੋਹਿਆ। ਇਹ ਉਦੋਂ ਤੱਕ ਅਸੀਂ ਐਜੀਟੇਸ਼ਨ ਚਾਲੂ ਰੱਖਣੀ ਆ ਜਦੋਂ ਤੱਕ ਜਿਵੇਂ ਕਿਸਾਨ ਕਾਨੂੰਨ ਵਾਪਸ ਲਏ ਸੀ ਮੋਦੀ ਜੀ ਵਾਪਸ ਨਹੀਂ ਲੈਂਦੇ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਨਿਰਮਲਜੀਤ ਸਿੰਘ, ਐਕਸ ਸਰਪੰਚ, ਪਿੰਡ ਕਿਸ਼ਨਗੜ੍ਹ ਸੰਗਾਲੀ, ਹੁਣ ਮੌਜੂਦਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ।
ਅ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ MP ਸਾਹਿਬ ਆਏ ਨੇ ਇੱਥੇ, ਕਾਂਗਰਸੀ ਵਰਕਰਾਂ ਨੂੰ, ਆਗੂਆਂ ਨੂੰ ਮਿਲੇ ਨੇ, ਕੀ ਕਹਿਣਾ?
ਹੁਣ ਮੈਂ ਸਾਰੇ ਹੀ ਦਰਜਾ ਬਦਰਜਾ ਵਿਅਕਤੀਆਂ ਦਾ ਧੰਨਵਾਦ ਜਿਹੜੇ ਉਰੇ ਪਹੁੰਚੇ ਨੇ, ਤੇ ਜਿੰਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰ ਖੜ੍ਹੇ ਸੀ, ਉਹਨਾਂ ਦਾ ਸਤਿਕਾਰ ਕਰਨ ਲਈ, ਸਨਮਾਨ ਕਰਨ ਲਈ MP ਸਾਹਿਬ ਉਰੇ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ MP ਸਾਹਿਬ ਦਾ, ਜਿਨ੍ਹਾਂ ਨੇ ਸਾਰਿਆਂ ਦਾ ਸਤਿਕਾਰ ਕਰਿਆ ਤੇ ਧੰਨਵਾਦ ਕੀਤਾ।
ਹਾਂਜੀ, ਤੇ ਅੱਗੇ ਬਾਈ ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਕਿਸ ਤਰ੍ਹਾਂ ਦਾ ਜਿਹੜਾ ਕ- ਤੁਹਾਡੇ ਵੱਲੋਂ ਰਹੂਗਾ?
ਦੇਖੋ ਜੀ, ਸਤਾਈ ਲਈ ਅਸੀਂ ਪੂਰੇ ਸਰਗਰਮੀ ਨਾਲ ਮੈਦਾਨ ਵਿੱਚ ਉਤਰਾਂਗੇ, ਕਿਉਂਕਿ ਅਸੀਂ ਤਾਂ ਹੁਣ ਵੀ ਸਰਕਾਰ ਤੋਂ ਬਿਲਕੁਲ ਨਹੀਂ ਝਿਪੇ। ਦੇਖੋ, ਸਰਕਾਰ ਦੇ ਨਾਲ ਪੂਰੇ ਸਿੰਗ ਭਿੜਾ ਕੇ ਅਸੀਂ ਜਿੱਤੇ ਹਾਂ, ਪਬਲਿਕ ਨੇ ਪੂਰਾ ਸਾਥ ਦਿੱਤਾ, ਮਿੱਤਰ ਪਿਆਰਿਆਂ ਨੇ। ਅਗਲਾ ਟਾਈਮ ਵੀ ਸਤਾਈ ਦੇ ਇਹੋ ਜਿਹਾ ਹੀ ਆਊਗਾ ਜਿਹੜਾ ਅਸੀਂ ਜਿੱਤ ਪ੍ਰਾਪਤ ਕਰਾਂਗੇ ਤੇ ਸਰਕਾਰ ਬਣਾਵਾਂਗੇ।
ਸਾਡੇ doctor Singh M P candidate block ਸੰਮਤੀ ਲੜੇ ਨੇ, ਜ਼ਿਲ੍ਹਾ ਪ੍ਰੀਸ਼ਦ ਲੜੇ ਨੇ, ਜਿੱਤੇ ਨੇ, ਹਾਰੇ ਨੇ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਅਸੀਂ ਅ, ਸਾਡੇ MP ਸਾਹਿਬ ਆਏ ਨੇ ਇੱਥੇ ਅੱਜ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਜਿੱਤੇ ਨੇ ਉਹਨਾਂ ਨੂੰ ਵਧਾਈ ਦਿੰਦੇ ਹਾਂ, ਜਿਹੜੇ ਹਾਰੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਾਨ, ਕਾਂਗਰਸ ਹਲਕਾ ਇੰਚਾਰਜ ਅਮਰਗੜ੍ਹ। ਸਾਡੀ ਪੂਰੀ ਟੀਮ ਨੂੰ, ਜਿਹੜੇ ਅੱਠ ਬਲਾਕ ਸੰਮਤੀ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਏ ਨੇ, ਪੁਲਿਸ ਦੇ ਇੰਨੇ ਧੱਕੇ ਦੇ ਬਾਵਜੂਦ, ਪ੍ਰਸ਼ਾਸਨ ਦੇ ਇੰਨੇ ਧੱਕੇ ਦੇ ਬਾਵਜੂਦ ਕਾਂਗਰਸ ਪਾਰਟੀ ਨੇ ਇਕਜੁੱਟ ਹੋ ਕੇ ਐਡੀ ਤਗੜੀ ਲੜਾਈ ਜਿੱਤੀ ਹੈ, ਪਨੀਰੀ ਬੀਜੀ ਹੈ ਦੋ ਹਜ਼ਾਰ ਸਤਾਈ ਵਾਸਤੇ। ਇਹਦੇ ਵਾਸਤੇ ਪੂਰੀ ਕਾਂਗਰਸ ਪਾਰਟੀ ਨੂੰ ਧੰਨਵਾਦ ਕਰਦਾ, ਸਾਡੇ ਸਾਰੇ ਵਰਕਰਾਂ ਨੂੰ ਧੰਨਵਾਦ ਕਰਦਾ ਤੇ ਆਉਣ ਵਾਲੀਆਂ ਐਮਸੀ ਚੋਣਾਂ ਵਿੱਚ ਵੀ ਅਸੀਂ ਜਿੱਤ ਕੱਢਾਂਗੇ ਤੇ ਦੋ ਹਜ਼ਾਰ ਸਤਾਈ ਦੇ ਅੰਦਰ ਐਮਐਲਏ ਇਲੈਕਸ਼ਨ ਅਮਰਗੜ੍ਹ ਤੋਂ ਜਿੱਤ ਕੇ ਕੱਢਾਂਗੇ ਤੇ ਪੰਜਾਬ ਵਿੱਚ ਸਰਕਾਰ ਬਣਾਵਾਂਗੇ ਕਾਂਗਰਸ ਪਾਰਟੀ ਦੀ।
ਕਾਂਗਰਸ ਪਾਰਟੀ।